ਹਾਂਜੀ, ਹੁਣ ਜਿਹੜੀ ਕਿ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ ਬਈ Bikram majithia ਨਾਲ ਮੁਲਾਕਾਤ ਹੋਈ ਹੈ, ਜਿਹੜੀ ਕਿ ਗੁਰਵਿੰਦਰ ਸਿੰਘ ਢਿੱਲੋਂ ਬਿਆਸ ਵਾਲੇ ਡੇਰਾ ਬਾਬਾ ਮੁਖੀ ਹੈ ਜਿਹੜੇ, ਤਾਂ ਹੁਣ ਉਹਨਾਂ ਦੀ ਮੁਲਾਕਾਤ ਹੁੰਦੀ ਆ ਤੇ ਇਸ ਮੁਲਾਕਾਤ ਦੇ ਵਿੱਚ ਕੀ ਖੁਲਾਸੇ ਹੋਏ ਆ ਜਿਹੜਾ ਕਿ ਇੱਕ ਪੱਤਰਕਾਰ ਬੰਨੀਓ, ਤਾਂ ਬਈ ਇਹ ਵੀਡੀਓ ਤੇ ਬਣੇ ਰਹੋ ਜਿਹਦੇ ਵਿੱਚ ਪੂਰੀ ਗੱਲਬਾਤ ਸਾਂਝੀ ਕਰਨ ਜਾ ਰਹੇ ਆ ਵੀ Bikram majithia ਨੂੰ ਮਿਲੇ ਆ ਤੇ ਕੀ ਗੱਲਬਾਤ ਹੋਈ ਆ ਤੇ ਕੀ ਮਾਮਲੇ ਸਾਹਮਣੇ ਆਉਣਗੇ ਇਸ ਤੋਂ ਬਾਅਦ। ਤਾਂ ਜਿਹਦੇ ਵਿੱਚ ਹੁਣ ਗੱਲ ਕਰੀਏ, ਜੇ ਗੱਲ ਕਰੀਏ ਬਈ ਸੁਖਬੀਰ ਬਾਦਲ ਨੂੰ ਵੀ ਨਹੀਂ ਮਿਲਣ ਦਿੱਤਾ, ਹਰਸਿਮਰਤ ਕੌਰ ਜਿਸ ਦਿਨ ਰੱਖੜੀ ਬੰਨ੍ਹਣ ਜਾਂਦੀ ਆ ਉਹਨਾਂ ਨੂੰ ਵੀ ਬਹੁਤ ਸਮਾਂ ਖੜ੍ਹਾਈ ਰੱਖਿਆ, ਪਰ ਫੇਰ ਵੀ ਕੋਈ ਵੀਡੀਓ ਸਾਹਮਣੇ ਨਹੀਂ ਆਇਆ ਵੀ ਮਿਲੇ ਆ ਕਿ ਨਹੀਂ ਮਿਲੇ। ਰੱਖੜੀ ਬੰਨ੍ਹਣ ਪਹੁੰਚਦੇ ਆ, ਉਹਨਾਂ ਨੂੰ ਵੀ ਖੱਜਲ ਖਰਾਬ ਕੀਤਾ ਗਿਆ। ਪਰ ਹੁਣ ਇੰਨੀ ਪਾਵਰ ਕਿਉਂ, ਜਿਹੜਾ ਕਿ ਬਿਆਸ ਵਾਲੇ ਡੇਰਾ ਗੁਰਵਿੰਦਰ ਸਿੰਘ ਢਿੱਲੋਂ ਆ, ਜਿਹੜਾ ਕਿ ਬਾਬੇ ਦੇ ਨਾਂ ਤੇ ਜਾਣੇ ਜਾਂਦੇ ਆ ਤੇ ਲੋਕ ਉਹਨਾਂ ਦੀ ਵਾਹ ਵਾਹ ਕਰਦੇ ਆ, ਤੇ ਪਰ ਲੋਕਾਂ ਨੂੰ ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਇਹਨੂੰ ਮੰਨਦੇ ਆ, ਚਲੋ ਕਈ ਤਰ੍ਹਾਂ ਦੇ ਬਾਬੇ ਆ, ਪਰ ਉਹਨਾਂ ਨੂੰ ਨਾਲ ਪੁਲਿਸ ਧੱਕੇ ਮਾਰ ਰਹੀ ਆ। ਮੈਂ ਇੱਕ ਵੀਡੀਓ ਦੇਖੀ ਸੀ ਜਦੋਂ ਪਹੁੰਚਦੇ ਆ ਉੱਥੇ ਤੇ ਲੋਕ ਉਹਨਾਂ ਦੇ ਦਰਸ਼ਨ ਕਰਨ ਨੂੰ, ਜਿਵੇਂ ਆਪਾਂ ਕਹਿ ਦਈਏ, ਵੈਸੇ ਤਾਂ ਪਰਮਾਤਮਾ ਤੋਂ ਉੱਤੇ ਕੁਝ ਨਹੀਂ ਹੁੰਦਾ। ਤੇ ਪਹਿਲਾਂ ਆਪਾਂ ਇੱਕ ਵੀਡੀਓ ਸੁਣਾ ਦਈਏ ਪਹਿਲਾਂ, ਫੇਰ ਅਗਲੇ ਵਿਚਾਰ ਸਾਂਝੇ ਕਰਦੇ ਹਾਂ ਵੀ ਬਾਬਿਆਂ ਦੀਆਂ ਇੰਨੀਆਂ ਪਾਵਰਾਂ ਕਿਉਂ, ਇੰਨੀ ਗੱਲਬਾਤ ਕਿਉਂ ਬਾਬਿਆਂ ਦੇ ਵਿੱਚ। ਤਾਂ ਪਹਿਲਾਂ ਇੱਕ ਸੀਨੀਅਰ ਪੱਤਰਕਾਰ ਬੰਨੀਓ ਤੇ ਖੁਲਾਸੇ ਹੋ ਜਾਂਦੇ ਆ ਸਾਰੇ ਮਾਮਲੇ ਤੇ। ਚੈਨਲ ਤੇ ਬਣੇ ਰਹੋ, ਫਿਰ ਕਰਦੇ ਹਾਂ ਅਗਲੇ ਗੱਲ ਅਗਲੀ ਗੱਲਬਾਤ।
ਸੇਵਾ ਚੱਲ ਰਹੀ ਹੈ ਤੇ ਉਹਨਾਂ ਨੂੰ ਇਹ ਦਰਦ ਹੁੰਦਾ ਨਾ, ਕਿਉਂਕਿ ਉਹ ਵੀ ਸਾਰੇ ਜਿਹੜੇ ਹੈਗੇ ਨੇ ਉਸ ਡੇਰੇ ਨਾਲ ਜਿੰਨੇ ਜੁੜੇ ਨੇ, ਉਹਨਾਂ ਨੇ ਉਹ ਆਪਣੇ ਉਹਨਾਂ ਦੇ ਬੱਚੇ ਨੇ, ਉਹਨਾਂ ਨੂੰ ਬੱਚਿਆਂ ਵਾਂਗੂ ਮੰਨਦੇ ਨੇ, ਠੀਕ ਹੈ ਨਾ? ਤੇ ਉਹਨਾਂ ਨੂੰ ਦਰਦ ਹੁੰਦਾ, ਯਾਰ ਠੀਕ ਹੈ ਬਈ ਇਹ ਮੇਰੇ ਪਰਿਵਾਰ ਦਾ ਜੀ ਹੈ, ਇਹਦੇ ਦੁੱਖ ਆਇਆ ਤੇ ਮੈਂ ਇਹਨੂੰ ਮਿਲਣ ਜਾਵਾਂ। ਵੈਸੇ ਵੀ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਜਿਹੜੇ ਨੇ, ਜਿੱਥੇ ਤੱਕ ਮੈਂ ਸਮਝਦਾ, ਬਾਬਾ ਗੁਰਿੰਦਰ ਸਿੰਘ ਜੀ ਦੇ ਢਿੱਲੋਂ ਜਿਹੜੇ ਦੇ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਜਗਤਪਾਲ ਸਿੰਘ ਦੇ ਜਿਹੜੀਆਂ ਦੋਨੋਂ ਬੇਟੀਆਂ Bikram majithia ਦੀਆਂ, ਉਹ ਸਾਲੇਹਾਰ ਹੈ ਤੇ ਬਹੁਤ ਨੇੜਲਾ ਰਿਸ਼ਤਾ, ਬਹੁਤ ਨੇੜਲਾ ਰਿਸ਼ਤਾ। ਔਰ ਉਹ ਬਲੱਡ ਰਿਲੇਸ਼ਨ ਤੋਂ ਇਲਾਵਾ ਤਾਂ ਜੇਲ੍ਹ ਮੈਨੂਅਲ 'ਚ ਕਿਸੇ ਨੂੰ ਮਿਲਣ ਦੀ ਇਜਾਜ਼ਤ ਹੀ ਹੈ ਨਹੀਂ। ਇਹ ਰਿਸ਼ਤੇਦਾਰੀ ਹੈ ਤੇ ਉਸ ਰਿਸ਼ਤੇਦਾਰੀ ਦੇ ਤੌਰ ਤੇ ਮਿਲਣ ਗਏ ਨੇ। ਉਹਨਾਂ ਨੂੰ ਜ਼ਰੂਰ ਮੈਨੂੰ ਲੱਗਦਾ ਕਿ ਪੈਂਤੀ ਮਿੰਟ ਦੀ ਮੁਲਾਕਾਤ 'ਚ Bikram majithia ਨੂੰ ਉਹ ਪੂਰਾ ਹੌਸਲਾ ਦੇ ਕੇ ਆਏ ਹੋਣੇ ਆ। ਉੱਥੇ ਫਿਰ ਤੁਸੀਂ ਦੇਖੋ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਵੀ ਉਸ ਡੇਰੇ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮਿਲਿਆ। ਹਾਂ, ਮੰਤਰੀ ਵੀ ਕੱਲ੍ਹ ਹਰਜੋਤ ਬੈਂਸ ਮਿਲੇ ਨੇ। ਫਿਰ ਜੇ ਐਡੀ ਕੋਈ ਸਿਸਟਮ 'ਚ ਇੰਟਰਫੇਅਰ ਹੋਣ ਹੋਵੇ, ਫਿਰ Bikram majithia ਤੇ ਪਰਚਾ ਹੀ ਨਾ ਦਰਜ ਹੋਵੇ ਡੀਏ ਦਾ, ਫਿਰ ਤਾਂ Bikram majithia ਤੇ ਐਫ ਆਈ ਆਰ ਹੀ ਨਾ ਹੁੰਦੀ ਵੀ ਇਹ ਵਾਲੀ ਵਿਜੀਲੈਂਸ ਵਾਲੀ। ਸੋ ਇਸ ਦਾ ਮਤਲਬ ਇਸ ਚੀਜ਼ ਨੂੰ ਵੀ ਸਮਝਣਾ ਪਏਗਾ, ਜੇ ਬਾਬਾ ਗੁਰਿੰਦਰ ਸਿੰਘ ਜੀ ਦੇ ਢਿੱਲੋਂ ਦੇ ਨਜ਼ਦੀਕੀ ਰਿਸ਼ਤੇਦਾਰ ਨੂੰ ਜੇਲ੍ਹ 'ਚ ਬੰਦ ਕੀਤਾ, ਇਸ ਦਾ ਮਤਲਬ ਉਹਨਾਂ ਦੀ ਕਾਨੂੰਨ, ਸਿਸਟਮ, ਸਿਆਸਤ ਉਹਦੇ ਵਿੱਚ ਦਖਲਅੰਦਾਜ਼ੀ ਜ਼ੀਰੋ ਹੈ।
ਤੁਸੀਂ ਮੈਨੂੰ ਦੱਸੋ, ਏਡੇ ਵੱਡੇ ਰੂਹਾਨੀਅਤ ਦੇ ਸੰਤ, ਉਹਨਾਂ ਦੇ ਨੇੜਲੇ ਰਿਸ਼ਤੇਦਾਰ ਤੇ ਪਰਚਾ ਦੇ ਕੇ ਅੰਦਰ ਕੀਤਾ, ਸਿਸਟਮ ਕਰ ਸਕਦਾ? ਸਰਕਾਰ ਕਰ ਸਕਦੀ ਹੈ? ਇਹ ਤਾਂ ਛੋਟੇ ਛੋਟੇ ਨਿਮਾਣ ਜਿਹੜੇ ਡੇਰਿਆਂ ਵਾਲੇ ਆ, ਇਹ ਤਾਂ ਤੁਹਾਡੇ ਸਾਹਮਣੇ ਕਿੰਨਾ ਪੰਜ ਹਜ਼ਾਰ ਡੇਰਾ, ਕਰੋੜਾਂ ਦੀ ਫੋਲੋਅਰ ਹੈਗੇ ਆ ਆਸਟ੍ਰੇਲੀਆ, ਨਿਊਜ਼ੀਲੈਂਡ, ਇੰਗਲੈਂਡ। ਫਿਰ ਸਭ ਤੋਂ ਵੱਡੀ ਗੱਲ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੱਥੇ ਆਉਂਦੇ ਹੋਣ, ਜਿੱਥੇ ਰਾਸ਼ਟਰਪਤੀ ਆ ਰਹੇ ਹੋਣ, ਜਿਹੜੇ ਪੰਜਾਬ ਸਰਕਾਰ ਦੀ ਮੋਢੇ ਨਾਲ ਮੋਢਾ ਲਾ ਕੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹੋਣ, ਸਤਾਰਾਂ ਸੌ ਟਰੱਕ ਬਾੜ੍ਹ ਪੀੜਤਾਂ ਲਈ ਦੂਜੇ ਤੀਜੇ ਦਿਨ ਹੀ ਰਵਾਨਾ ਕਰਤਾ, ਅੱਜ ਵੀ ਸੇਵਾ ਚੱਲ ਰਹੀ ਹੈ, ਸੰਗਤ ਨੂੰ ਕਿਹਾ ਹੋਇਆ ਵੀ ਦਿਲ ਖੋਲ੍ਹ ਕੇ ਸੇਵਾ ਕਰੋ, ਫਿਰ ਪੰਜਾਬ ਸਰਕਾਰ ਦਾ ਹੀ ਭਾਰ ਹੌਲਾ ਹੋ ਰਿਹਾ, ਫਿਰ ਉਹ ਪਰਚੇ ਦਰਜ ਹੋ ਸਕਦੇ ਸੀ। ਇਸ ਦਾ ਮਤਲਬ ਕਿ ਇਹ ਗੱਲ ਨੂੰ ਤਾਂ ਪਹਿਲਾਂ ਤਸਵੀਰ ਨੂੰ ਸਾਫ਼ ਕਰ ਦੇ। ਮੇਰੇ ਸਾਥੀ ਕਈ ਜਰਨਲਿਸਟ ਹੋਰ ਪਾਸੇ ਲੈ ਕੇ ਜਾਂਦੇ ਗੱਲ ਨੂੰ, ਪਰ ਮੈਂ ਆਪਣੇ ਢੰਗ ਨਾਲ ਦੇਖਦਾ ਬਈ ਫਿਰ ਤਾਂ ਇਹ ਪਰਚੇ ਦਰਜ ਹੀ ਨਹੀਂ ਹੋ ਸਕਦੇ, ਫਿਰ ਕਾਰਵਾਈ ਹੀ ਨਹੀਂ ਹੋ ਸਕਦੀ ਜੇ ਸਿਸਟਮ 'ਚ ਇੰਟਰਫੇਅਰ ਕਰ।
ਡਾਕਟਰ ਸਾਹਿਬ, ਤਰਨਤਾਰਨ ਜ਼ਿਮਨੀ ਚੋਣ ਹੋਣ ਵਾਲੀ ਹੈ। ਤਰਨਤਾਰਨ ਮਾਝੇ ਦਾ ਇੱਕ ਵੱਡਾ ਹਲਕਾ ਹੈ ਔਰ ਬਿਕਰਮ ਸਿੰਘ ਮਜੀਠੀਆ ਮਾਝੇ ਦਾ
ਹਾਂਜੀ, ਹੁਣ ਜਿਹੜੇ ਕਿ ਇਹ ਬਈ ਪੱਤਰਕਾਰ ਦੇ ਖੁਲਾਸੇ, ਇਹਨਾਂ ਦਾ ਕਹਿਣਾ ਇਹ ਆ ਵੀ ਜਿਹੜਾ ਬਿਕਰਮ ਮਜੀਠੀਏ ਦੇ ਨਾਲ ਇਹਨਾਂ ਦੀ ਕੋਈ ਰਿਸ਼ਤੇਦਾਰੀ ਪੈਂਦੀ ਆ, ਕਰੀਬੀ ਰਿਸ਼ਤੇਦਾਰ ਆ, ਤੇ ਪਰ ਜੇ ਹੋ ਸਕਦਾ ਵੀ ਜਿਵੇਂ ਆਪਾਂ ਕਹਿ ਦਈਏ ਵੀ ਪੰਜ ਹਜ਼ਾਰ ਡੇਰੇ ਦੇ ਮਾਲਕ ਵੀ ਆ, ਤੇ ਜਿਸ ਦਿਨ ਦੇ ਹੜ੍ਹ ਪੀੜਤ ਲੋਕਾਂ ਦੇ ਵਿੱਚ ਇਹ ਸੇਵਾ ਵੀ ਕਰ ਰਹੇ, ਜਿਸ ਦਿਨ ਦੇ ਹੜ੍ਹ ਆਏ ਆ ਪੰਜਾਬ ਦੇ ਵਿੱਚ ਉਸ ਦਿਨ ਤੋਂ, ਤੇ ਪਰ ਜਿਵੇਂ ਕਹਿਣਾ ਵੀ ਇਹਨਾਂ ਦੀ ਪਾਵਰ ਵੀ ਹੈਗੀ ਆ ਵੀ ਪੰਜ ਹਜ਼ਾਰ ਡੇਰੇ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਲੋਕ ਸੁਣਦੇ ਇਹਨਾਂ ਨੂੰ, ਤੇ ਪਰ ਹੋ ਸਕਦਾ ਵੀ ਨਜ਼ਦੀਕੀ ਜਿਵੇਂ ਰਿਸ਼ਤੇਦਾਰੀ ਆ, ਜੇ ਇੰਨੀ ਪਾਵਰ ਹੋਵੇ ਤਾਂ ਫਿਰ ਉਹਦੇ 'ਤੇ ਪਰਚਾ ਨਹੀਂ ਦਰਜ ਹੁੰਦਾ ਸੀ। ਇਹ ਤਾਂ ਬਈ ਹੁਣ ਇਹਨਾਂ ਪੱਤਰਕਾਰਾਂ ਦਾ ਕਹਿਣਾ, ਤੇ ਪਰ ਹੁਣ ਕਈ ਲੋਕਾਂ ਦਾ ਇਹ ਕਹਿਣਾ ਵੀ ਜੀ ਇਹ ਬੀਜੇਪੀ ਦੇ ਵਿੱਚ ਬੀਜੇਪੀ ਦਾ ਹੱਥ ਆ, ਵੀ ਮਿਲਣ ਕਿਉਂ ਦਿੱਤਾ ਜਦੋਂ ਸੁਖਬੀਰ ਬਾਦਲ ਹਰਸਿਮਰਤ ਕੌਰ ਜਾਂਦੀ ਆ ਉਹਨੂੰ ਨਹੀਂ ਮਿਲਣ ਦਿੰਦੇ, ਕਿਉਂਕਿ ਕਿੰਨਾ ਖੱਜਲ ਖਰਾਬ ਹੋ ਕੇ ਰੱਖੜੀ ਬੰਨ੍ਹਣ ਜਾਂਦੇ ਆ, ਉਹ ਪੱਕਾ ਪਤਾ ਵੀ ਨਹੀਂ ਬੰਨ੍ਹੀ ਆ ਜਾਂ ਨਹੀਂ ਬੰਨ੍ਹੀ, ਵੀਡੀਓ ਸਾਹਮਣੇ ਕੈਮਰੇ ਦੇ ਕੋਈ ਹਜੇ ਤੱਕ ਨਹੀਂ ਆਈ, ਤੇ ਪਰ ਹੋਰ ਕਿਸੇ ਨੂੰ ਨਹੀਂ ਮਿਲਣ ਦਿੱਤਾ, ਨਾ ਹੀ ਉਹਨਾਂ ਦੇ ਵਕੀਲ ਨੂੰ ਮਿਲ ਮਿਲਣ ਦਿੰਦੇ ਆ। ਤੇ ਪਰ ਪੈਂਤੀ ਮਿੰਟਾਂ ਦੀ ਮੁਲਾਕਾਤ ਨੇ ਜਿਹੜਾ ਕਿ ਇਸ ਬਾਬੇ 'ਤੇ ਸਵਾਲ ਉਠਾਤੇ ਆ। ਤੇ ਪਰ ਹੁਣ ਇਸ ਪੱਤਰਕਾਰ ਦਾ ਤਾਂ ਇਹ ਕਹਿਣਾ ਵੀ ਜੇ ਇੰਨੀ ਪਾਵਰ ਹੋਵੇ ਫਿਰ ਬਿਕਰਮ ਮਜੀਠੀਏ 'ਤੇ ਪਰਚਾ ਹੀ ਨਹੀਂ ਪੈਂਦਾ ਸੀ। ਹੁਣ ਇਹ ਮੈਂ ਲੋਕਾਂ ਨੂੰ ਪੁੱਛਣਾ ਚਾਹੂੰ, ਕਿਉਂਕਿ ਜਨਤਾ ਜਨਾਰਦਨ ਹੁੰਦੀ ਹੈ, ਵੀ ਤੁਹਾਡਾ ਕੀ ਕਹਿਣਾ ਬਿਕਰਮ ਮਜੀਠੀਏ ਬਾਰੇ। ਹੁਣ ਇਹ ਗੱਲ ਗੱਲ ਬਈ ਉਲਝਣਾਂ 'ਚ ਪੈ ਰਹੀ ਆ ਵੀ ਬਿਕਰਮ ਮਜੀਠੀਆ, ਕੋਈ ਕਹਿੰਦਾ ਵੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਹੜੀਆਂ ਹੁਣ ਆਉਣ ਵਾਲੀਆਂ ਉਸ ਮਾਮਲੇ ਨੂੰ ਲੈ ਕੇ, ਕਿਉਂਕਿ ਇਹ ਜਾਂਦੇ ਆ ਵੀ ਕਿਵੇਂ ਨਾ ਕਿਵੇਂ ਬਿਕਰਮ ਮਜੀਠੀਏ ਨੂੰ ਬਾਹਰ ਕਢਾਈਏ, ਕਿਉਂਕਿ ਉਹਨਾਂ ਦੇ ਕਰੀਬੀ ਰਿਸ਼ਤੇਦਾਰ ਆ। ਹੁਣ ਪੱਤਰਕਾਰ ਬਈ ਅਲੱਗ-ਅਲੱਗ ਤਰ੍ਹਾਂ ਦੇ ਸਵਾਲ ਕੋਈ ਕਿਵੇਂ ਕਰਦਾ, ਕੋਈ ਕਿਵੇਂ। ਇਹਨਾਂ ਦਾ ਕਹਿਣਾ ਇਹ ਆ ਵੀ ਜੇ ਇੰਨੀ ਪਾਵਰ ਹੁੰਦੀ, ਮੰਨਦੇ ਹੋ ਪਾਵਰ ਤਾਂ ਹੈਗੀ ਆ, ਵੀ ਜੇ ਫਿਰ ਪਰਚਾ ਨਹੀਂ ਪੈਂਦਾ ਸੀ ਬਿਕਰਮ ਮਜੀਠੀਏ 'ਤੇ।
ਜੇ ਇਹਨਾਂ ਦੇ ਕਰੀਬੀ ਰਿਸ਼ਤੇਦਾਰ ਉਦੋਂ ਹੀ ਨਹੀਂ ਪਰਚਾ ਪੈਂਦਾ ਸੀ, ਕਿਉਂਕਿ ਹੁਣ ਲੋਕ ਜਿਹੜੇ ਸਵਾਲ ਉਠਾਉਂਦੇ ਆ ਵੀ ਜੀ ਇਹ ਆਏ ਆ ਜੀ ਇਹ ਆ, ਵੀ ਇਹ ਪੰਜ ਆ ਡੇਰੇ ਦੇ ਮਾਲਕ ਆ ਤੇ ਸਿਰਫ ਲੋਕਾਂ ਨੂੰ ਸੇਵਾ ਦੇ ਵਿੱਚ ਜਿਵੇਂ ਆਪਾਂ ਕਹੀਏ ਗੁਣਗਾਨ ਗਾਉਂਦੇ ਆ ਰੱਬ ਦਾ, ਜੋ ਵੀ ਲਾ ਲਓ। ਤੇ ਪਰ ਹੁਣ ਬਈ ਸਵਾਲ ਇਸ ਬਾਬੇ ਬਾਬੇ ਤੇ ਉੱਠਦੇ ਆ, ਜਿਹੜਾ ਕਿ ਰਜਿੰਦਰ ਸਿੰਘ ਢਿੱਲੋਂ ਆ, ਵੀ ਇਹ ਮਿਲਣ ਜਾਂਦੇ ਆ, ਇਹਦਾ ਕੋਈ ਸਰਕਾਰਾਂ ਨਾਲ ਹੱਥ। ਹੁਣ ਇਹਦਾ ਫੈਸਲਾ ਆਪਾਂ ਨਹੀਂ ਕਰ ਸਕਦੇ, ਜਨਤਾ ਹੀ ਫੈਸਲਾ ਕਰੂ, ਤੁਸੀਂ ਫੈਸਲਾ ਕਰ ਸਕਦੇ ਹੋ। ਤੁਸੀਂ ਆਪਣੇ ਕਮੈਂਟ ਜ਼ਰੂਰ ਰੱਖੋ, ਕਿਉਂਕਿ ਸਾਰੇ ਪੱਤਰਕਾਰਾਂ ਨੂੰ ਬਈ ਤੇ ਆਮ ਲੋਕਾਂ ਨੂੰ ਜਾਂ ਲੀਡਰਾਂ ਨੂੰ ਸਾਰਿਆਂ ਨੂੰ ਵੱਧ ਜਨਤਾ ਨੂੰ ਪਤਾ ਹੁੰਦਾ। ਜਨਤਾ ਹੀ ਲੋਕਾਂ ਨੂੰ, ਲੀਡਰਾਂ ਨੂੰ ਖੜ੍ਹਾ ਕਰਦੀ ਹੈ, ਸਾਰਿਆਂ ਨੂੰ ਇਹ ਪਤਾ ਹੀ ਹੁੰਦਾ, ਕਿਸੇ ਦੇ ਗੱਲ ਉਹਦੇ ਚੋਂ ਬਾਹਰ ਨਹੀਂ ਹੈਗੀ, ਕਿਉਂਕਿ ਸਾਰਿਆਂ ਨੂੰ ਪਤਾ ਪੰਜਾਬ ਦੇ ਲੋਕ ਲੀਡਰਾਂ ਨਾਲੋਂ ਵੱਧ ਸਿਆਣੇ ਆ, ਲੋਕਾਂ ਨੇ ਕਿਉਂਕਿ ਲੀਡਰ ਬਣਾਏ ਆ। ਤੇ ਹੁਣ ਤੁਹਾਡਾ ਕੀ ਕਹਿਣਾ, ਤੁਸੀਂ ਦੱਸੋ ਵੀ ਇਹ ਬਾਬੇ ਦੇ ਮਿਲਣ ਤੇ ਤੁਹਾਡਾ ਕਹਿਣਾ ਕੀ ਆ? ਕਿਉਂਕਿ ਲੋਕਾਂ ਦਾ ਕਹਿਣਾ ਤੇ ਇਹ ਵੀ Bikram majithia ਨੂੰ ਬਾਹਰ ਕੱਢਣ ਦੀ ਕੋਸ਼ਿਸ਼ਾਂ ਹੋ ਰਹੀਆਂ ਵੀ ਕਿਸੇ ਵੀ ਤਰੀਕੇ ਨਾਲ ਬਾਹਰ ਆ ਜੇ, ਪਰ ਸੀਐਮ ਭਗਵੰਤ ਮਾਨ ਕਹਿੰਦਾ ਵੀ ਇਸ ਨੂੰ ਮੈਂ ਹਜੇ ਤੱਕ ਬਾਹਰ ਨਹੀਂ ਨਿਕਲਣ ਦੇਣਾ, ਕਿਉਂਕਿ ਇਹ ਨਸ਼ਾ ਤਸਕਰੀ ਕੀਤੀ ਹੋਈ ਆ, ਪਤਾ ਨਹੀਂ ਕਿੰਨੇ ਕੁ ਨੌਜਵਾਨ ਮਾਰੇ ਆ ਤੇ ਇਹਨਾਂ ਨੇ ਪਤਾ ਨਹੀਂ ਕਿੰਨੀਆਂ ਕੁ ਬੇਅਦਬੀਆਂ ਵੀ ਕੀਤੀਆਂ, ਜਿਹੜਾ ਸੁਖਬੀਰ ਬਾਦਲ ਆ। ਤੇ ਇਸ ਕਰਕੇ ਇਹਨਾਂ ਦਾ ਪੰਜਾਬ ਚੋਂ ਸਾਰੇ ਕਿਤੋਂ ਸਫਾਇਆ ਹੋਇਆ ਹੈਗਾ ਤੇ ਇਸ ਕਰਕੇ ਬਈ ਹਰ ਵਾਰ ਹਰਦੇ ਆਉਂਦੇ ਆ। ਤੇ ਪਰ ਹੁਣ ਉਹਨਾਂ ਦਾ ਪੂਰਾ ਜ਼ੋਰ ਆ, ਹੜ੍ਹਾਂ ਵਿੱਚ ਵੀ ਇਹਨਾਂ ਨੇ ਪੈਸੇ ਕੁਝ ਕੁ ਵੰਡੇ ਆ, ਦਸ ਵੀਹ ਲੱਖ ਵੰਡ ਕੇ ਕਹਿੰਦੇ ਵੀ ਅਸੀਂ ਜੀ ਮਹਾਨ ਹੋ ਗਏ, ਪਰ ਉਹ ਪੈਸੇ ਵੀ ਕਹਿੰਦੇ ਗੁੱਲਕ ਦੇ ਵਿੱਚੋਂ ਆਏ ਸੀ, ਇਹਨਾਂ ਦੇ ਕੋਲੋਂ ਪੈਸੇ ਨਹੀਂ ਵੰਡੇ। ਤੇ ਪਰ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਸ ਪੱਤਰਕਾਰ ਬੰਨਿਓ, ਤਾਂ ਭਾਈ ਤੁਹਾਡਾ ਕੀ ਕਹਿਣਾ Bikram majithia ਦੇ ਬਾਰੇ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।